ਪਿਆਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਡਾਕਟਰ ਕੰਵਲਜੀਤ ਸਿੰਘ, ਕਮਲ ਹਸਪੀਟਲ ਨਕੋਦਰ ਤੋਂ ਤੁਹਾਡੇ ਸਾਰਿਆਂ ਦੇ ਸਾਹਮਣੇ ਅਰਜ਼ੋਈ ਲੈ ਕੇ, ਇੱਕ ਬੇਨਤੀ ਲੈ ਕੇ ਹਾਜ਼ਰ ਹਾਂ। ਹਰ ਸਾਲ ਦੀ ਤਰ੍ਹਾਂ ਅਸੀਂ ਇਹਨਾਂ ਦਿਨਾਂ ਦੇ ਵਿੱਚ ਇੱਕ ਖੂਨਦਾਨ ਕੈਂਪ ਲਗਾਉਂਦੇ ਹਾਂ। ਜਿਹੜਾ ਕਿ ਖੂਨਦਾਨ ਕੈਂਪ ਹੈ, ਉਹ Mehatpur Blood Donation ਸੁਸਾਇਟੀ, ਜਿਹਦੇ ਸਰਪ੍ਰਸਤ ਸਰਦਾਰ ਗੁਰਨਾਮ ਸਿੰਘ ਹਨ, ਉਹਨਾਂ ਦੀ ਤਰਫੋਂ ਲਗਾਇਆ ਜਾਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਮਹੱਤਵ ਦਿਨ ਗਿਣੇ ਜਾਂਦੇ ਹਨ। ਇਹਨਾਂ ਦਿਨਾਂ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਵਿਛੋੜਾ ਦਿਵਸ ਮਨਾਏ ਜਾਂਦੇ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਬੱਚੇ ਜਿਹੜੇ ਨੇ ਔਰ ਨਾਲ 500, ਤਕਰੀਬਨ 500 ਤੇ ਸਿੱਖ ਜਿਹੜੇ ਸੀ ਉਹ ਸ਼ਹੀਦੀ ਪ੍ਰਾਪਤ ਕਰ ਗਏ ਸਨ। ਉਹਨਾਂ ਦੀ ਯਾਦ ਵਿੱਚ ਅਸੀਂ ਇਹ ਖੂਨਦਾਨ ਕੈਂਪ ਲਗਾਉਣ ਜਾ ਰਹੇ ਹਾਂ। ਇਹ ਦਿਹਾੜੇ ਜਿਹੜੇ ਨੇ, ਆਲ ਓਵਰ ਦੀ ਵਰਲਡ, ਸਾਰੀ ਦੁਨੀਆ ਦੇ ਵਿੱਚ ਜਿਹੜੀ ਸਿੱਖ ਸੰਗਤ ਹੈ, ਉਹ ਆਪਣੇ ਹਿਸਾਬ ਨਾਲ ਸਜਦਾ ਕਰਕੇ ਇਹਨੂੰ ਜਿਹੜੀ ਹੈ ਨਤਮਸਤਕ ਹੁੰਦੀ ਹੈ ਔਰ ਇਹਨਾਂ ਦਿਨਾਂ ਨੂੰ ਯਾਦ ਕੀਤਾ ਜਾਂਦਾ ਹੈ। ਇਹਨਾਂ ਨੂੰ ਵਿਛੋੜੇ ਦਿਨ, ਵਿਛੋੜੇ ਕਰਕੇ ਇਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਕੋਈ ਵੀ ਵੀਰ ਜਿਹਦੀ ਉਮਰ 18 ਸਾਲ ਤੋਂ ਲੈ ਕੇ 65 ਸਾਲ ਤੱਕ ਹੈ, ਉਹ ਬਲੱਡ ਦੇ ਸਕਦਾ ਹੈ ਔਰ ਬਲੱਡ ਜਿਹੜਾ ਦੇਣਾ, ਉਹ ਖੂਨਦਾਨ ਦੇਣਾ ਇੱਕ ਬੜਾ ਵੱਡਾ ਪੁੰਨ ਹੈ। ਕੋਈ ਕਿਸੇ ਦੀ ਵੀ ਜਾਨ ਬਚਾ ਸਕਦਾ ਹੈ। ਕਿਸੇ ਮਰੀਜ਼ ਨੂੰ ਐਕਸੀਡੈਂਟ ਵੇਲੇ ਵੀ ਲੋੜ ਪੈਂਦੀ ਹੈ, ਗਰਭਵਤੀ ਔਰਤਾਂ ਨੂੰ ਵੀ ਲੋੜ ਪੈਂਦੀ ਹੈ, ਗਰਭ ਦੇ ਦੌਰਾਨ ਵੀ ਲੋੜ ਪੈਂਦੀ ਹੈ ਔਰ ਆਪਰੇਸ਼ਨ ਦੇ ਦੌਰਾਨ ਵੀ ਲੋੜ ਪੈਂਦੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਤੁਸੀਂ ਉਮਰ ਜਿਹੜੀ ਹੈ 15 18 ਸਾਲ ਤੋਂ ਲੈ ਕੇ 65 ਸਾਲ ਤੱਕ ਕੋਈ ਵੀ ਵੀਰ, ਕੋਈ ਵੀ ਵਿਅਕਤੀ ਜਿਹੜਾ ਖੂਨਦਾਨ ਦੇ ਸਕਦਾ ਹੈ। ਔਰ ਸਾਡੇ ਹਸਪਤਾਲ ਦੇ ਵਿੱਚ ਇਹ ਜਿਹੜਾ ਹੈਗਾ ਕੈਂਪ, ਉਹ 25 ਦਸੰਬਰ ਦਿਨ ਵੀਰਵਾਰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਅਸੀਂ ਲਗਾਈ ਜਾ ਰਹੇ ਹਾਂ। ਇਹਦੇ ਵਿੱਚ ਜਿਹੜਾ ਹੈ ਹਰੇਕ ਬੰਦੇ ਦੀ ਜਿਹੜੀ ਹੈ, ਜਿਹੜਾ ਵੀ ਖੂਨਦਾਨ ਕਰੇਗਾ, ਦੇਗਾ, ਉਹਦੀ ਹੈਮੋਗਲੋਬਿਨ, ਯਾਨੀ ਕਿ ਜਿੰਨਾ ਕਿ ਉਹਦੇ 'ਚ ਬਲੱਡ ਕਿੰਨਾ ਹੈ ਉਹ, ਔਰ ਉਹਦੀ ਜਿਹੜਾ ਹੈ ਬਲੱਡ ਗਰੁੱਪ, ਉਹ ਫ੍ਰੀ ਕੀਤੇ ਜਾਣਗੇ ਔਰ ਉਹਨਾਂ ਨੂੰ ਉਸ ਹਿਸਾਬ ਨਾਲ ਅਸੀਂ ਸਨਮਾਨਿਤ ਵੀ ਕਰਾਂਗੇ। ਸੋ ਇੱਕ ਵਾਰ ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਤੁਸੀਂ ਆ ਕੇ ਇਸ ਖੂਨਦਾਨ ਕੈਂਪ ਵਿੱਚ ਯੋਗਦਾਨ ਪਾਓ, ਤਾਂ ਕਿ ਤੁਸੀਂ ਲੋਕਾਂ ਦੀ ਜਾਨ ਬਚਾਉਣ ਵਿੱਚ ਯੋਗਦਾਨ ਪਾ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।